ਜੀ ਅਸਲਾਮ ਅਲੈਕੁਮ। ਦੁਨੀਆ ਭਰ ਵਿੱਚ ਵਸਦੇ ਸਾਰੇ ਮੇਰੇ ਮੁਸਲਮਾਨ ਭੈਣਾਂ ਭਾਈਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਪਿਛਲੇ ਦਿਨਾਂ ਦੇ ਵਿੱਚ ਬੜੀਆਂ ਤਲਖੀਆਂ ਹੋਈਆਂ ਨੇ ਦੋਨਾਂ ਮੁਲਕਾਂ ਦੇ ਵਿੱਚ, ਤੇ ਇਹ ਕੁਦਰਤੀ ਗਲ ਹੈ, ਜਦੋਂ ਮੁਲਕਾਂ ਦੀਆਂ ਲੜਾਈਆਂ ਲੱਗਦੀਆਂ ਨੇ ਤੇ ਇਸ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ ਨੇ। ਹਰ ਬੰਦੇ ਨੂੰ ਆਪਣੇ ਮੁਲਕ ਨਾਲ ਪਿਆਰ ਹੁੰਦਾ, ਹਰ ਬੱਚੇ ਨੂੰ, ਹਰ ਬਜ਼ੁਰਗ ਨੂੰ, ਹਰ ਨੌਜਵਾਨ ਨੂੰ ਆਪਣੇ ਆਪਣੇ ਮੁਲਕ ਦੇ ਨਾਲ ਪਿਆਰ ਹੁੰਦਾ। ਸੋ ਇਸ ਕਰਕੇ ਜਦੋਂ ਵੀ ਲੜਾਈਆਂ ਲੱਗਦੀਆਂ ਨੇ ਤੇ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ, ਇਹ ਕੁਦਰਤੀ ਗੱਲ ਹੈ। ਪਰ ਅਸੀਂ ਇਹਨਾਂ ਗੱਲਾਂ ਨੂੰ ਹਮੇਸ਼ਾ ਵਾਸਤੇ ਆਪਣੇ ਦਿਲ ਤੇ ਦਿਮਾਗ ਵਿੱਚ ਨਹੀਂ ਰੱਖਣਾ। ਕੋਸ਼ਿਸ਼ ਕਰੋ ਹੁਣ ਸਾਰਾ ਕੁਝ ਨਾਰਮਲ ਕਰੀਏ ਤੇ ਦੁਆ ਕਰੋ ਤੁਸੀਂ ਆਪਣੀ ਈਦ ਤੇ ਕਿ ਦੋਨੇ ਪੰਜਾਬਾਂ ਦੇ ਪਿਆਰ ਮੁਹੱਬਤ ਇਸੇ ਤਰ੍ਹਾਂ ਬਣੇ ਰਹਿਣ। ਔਰ ਤੁਹਾਨੂੰ ਪਤਾ ਕਿ ਜਦੋਂ ਵੀ ਇਹੋ ਜਿਹਾ ਕੁਝ ਹੁੰਦਾ ਹੈ, ਸਭ ਤੋਂ ਜ਼ਿਆਦਾ ਘਾਟੇ ਦੋਨਾਂ ਪੰਜਾਬਾਂ ਨੂੰ ਪੈਂਦੇ ਨੇ। ਤੇ ਅਸੀਂ ਤੇ ਇਹ ਚਾਹੁੰਦੇ ਕਿ ਦੋਨਾਂ ਮੁਲਕਾਂ ਦੇ ਵਿੱਚ ਸਾਂਝੀਵਾਲਤਾ ਇਸੇ ਤਰ੍ਹਾਂ ਬਣੀ ਰਵੇ। ਸੋ ਬਹੁਤ ਕੁਝ ਹੋਇਆ, ਯੂਟਿਊਬਰਾਂ ਨੇ ਆਪਣੇ ਆਪਣੀਆਂ ਭੜਾਸਾਂ ਕੱਢੀਆਂ ਨੇ, ਜਿੱਥੇ ਜਿੱਥੇ ਤੁਸੀਂ ਜਿਹੜੇ ਜਿਹੜੇ ਪਲੇਟਫਾਰਮ ਤੇ ਬੈਠੇ ਹੋ, ਸਾਰਿਆਂ ਨੇ ਆਪੋ ਆਪਣੇ, ਕਈਆਂ ਨੇ ਵਿਊਆਂ ਵਾਸਤੇ ਬਹੁਤ ਵਿਊ ਬਣਾਏ ਨੇ ਤੇ ਪੈਸੇ ਪੂਸੇ ਵੀ ਬਣਾਏ ਹੋਣਗੇ, ਉਹ ਲੱਗੇ ਰਹੇ। ਪਰ ਮੈਂ ਉਹ ਬੰਦਾ ਆਂ ਜਿਹਨੇ ਵੀਡੀਓ ਡਿਲੀਟ ਕਰ ਦਿੱਤੀਆਂ ਜਿਹੜੀਆਂ ਮੈਂ ਕਿਸੇ ਇੱਕ ਪਾਕਿਸਤਾਨ ਦੇ ਯੂਟਿਊਬਰ ਲਈ ਬਣਾਈਆਂ ਸਨ। ਉਹਨੇ ਮੇਰੇ ਵਾਸਤੇ ਬੜਾ ਕੁਝ ਘਟੀਆ ਬੋਲਿਆ ਸੀ, ਮੈਂ ਉਹਦੇ ਵਾਸਤੇ ਬੋਲਿਆ ਸੀ, ਤੇ ਮੈਂ ਤੇ ਟੋਟਲੀ ਉਹ ਵੀਡੀਓ ਸ਼ੀਡੀਓ ਡਿਲੀਟ ਹੀ ਕਰਤੀਆਂ ਸੀ। ਮੈਂ ਇਹੋ ਜਿਹਾ ਬੰਦਾ, ਕਿਉਂਕਿ ਮੈਂ ਹਮੇਸ਼ਾ ਮੁਹੱਬਤ ਦੇ ਪੈਗਾਮ ਦਿੱਤੇ ਨੇ, ਮੁਹੱਬਤ ਹੀ ਵੰਡੀ ਹੈ, ਪਿਆਰ ਹੀ ਵੰਡਿਆ ਹੈ ਤੇ ਪਿਆਰ ਦੀ ਗੱਲ ਕੀਤੀ ਹਮੇਸ਼ਾ। ਮੈਂ ਤਾਂ ਉਹ ਬੰਦਾ ਆਂ ਜਿਹਨੇ ਕਦੇ ਵੀ ਹਰ ਸਾਲ 15 ਅਗਸਤ ਦੀ ਇਕੱਲੀ ਵਧਾਈ ਨਹੀਂ ਦਿੱਤੀ। ਮੈਂ ਹਮੇਸ਼ਾ ਨਾਲ 14 ਅਗਸਤ ਦੀ ਵਧਾਈ ਵੀ ਦਿੰਦਾ ਹੁੰਦਾ ਕਿ ਪਾਕਿਸਤਾਨ ਨੇ ਵੀ ਨਾਲ ਓਨਾ ਹੀ ਸੰਤਾਪ ਝੱਲਿਆ ਜਿੰਨਾ ਅਸੀਂ। ਤੇ ਮੈਂ 14 ਅਗਸਤ ਤੇ 15 ਅਗਸਤ ਦੋਨਾਂ ਦਿਨਾਂ ਦੀ ਵਧਾਈ ਦਿੰਦਾ ਹੁੰਦਾ ਔਰ ਇੱਦਾਂ ਹੀ ਹੋਣਾ ਚਾਹੀਦਾ। ਸੋ ਜਿੰਨੀਆਂ ਵੀ ਤਲਖੀਆਂ ਸਨ, ਮੈਂ ਸਾਰਿਆਂ ਨੂੰ ਅੱਜ ਈਦ ਦੇ ਮੌਕੇ ਤੇ ਕਹਿਣਾ, ਕੋਸ਼ਿਸ਼ ਕਰੋ ਪਿਆਰ ਮੁਹੱਬਤ ਦੀਆਂ ਗੱਲਾਂ ਕਰੋ ਸੋਸ਼ਲ ਮੀਡੀਆ ਤੇ, ਲੜਾਈਆਂ ਝਗੜੇ ਤੇ ਇਹਨਾਂ ਚੀਜ਼ਾਂ ਨੂੰ ਬੰਦ ਕਰਨਾ ਚਾਹੀਦਾ। ਮੈਂ ਤੇ ਟੋਟਲੀ ਕਰ ਦਿੱਤਾ ਹੈ। ਜਿਹਨੇ ਇਸ ਵੀਡੀਓ ਨੂੰ ਦੇਖਣਾ, ਜਿਹਦੇ ਤੇ ਥੋੜ੍ਹਾ ਜਿਹਾ ਅਮਲ ਹੋਵੇ, ਅਸਰ ਹੋਵੇ ਇਹਨਾਂ ਚੀਜ਼ਾਂ ਤੇ, ਮੇਰਾ ਖਿਆਲ ਹੈ ਕਿ ਬੜਾ ਕੁਝ ਸੁਧਰ ਸਕਦਾ। ਸੋ ਮੇਰੇ ਵੱਲੋਂ ਇੱਕ ਵਾਰੀ ਫੇਰ ਆਪ ਸਭ ਨੂੰ ਦਿਲੀ ਈਦ ਮੁਬਾਰਕ। ਦੁਆ ਕਰੋ ਕਿ ਅਸੀਂ ਦੀਵਾਲੀਆਂ ਤੇ ਸਾਡੀਆਂ ਈਦਾਂ ਇਸੇ ਤਰ੍ਹਾਂ ਮਨਾਉਂਦੇ ਰਹੀਏ ਜਿੱਦਾਂ ਅਸੀਂ ਪਹਿਲਾਂ ਮਨਾਉਂਦੇ ਸੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸਾਡੇ ਸੋਹਣੇ ਤਿਉਹਾਰ ਅਸੀਂ ਇਸੇ ਤਰ੍ਹਾਂ ਮਨਾਉਂਦੇ ਰਹੀਏ। ਸੋ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ।